ਸੂਹੇ ਵੇ ਚੀਰੇ ਵਾਲਿਆ ਮੈਂ ਕਹਿੰਨੀ ਆ,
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 ਕਰ ਛਤਰੀ ਦੀ ਛਾਂ ਛਾਵੇਂ ਬਹਿਨੀ ਆ, ਕਰ ਛਤਰੀ ਦੀ ਛਾਂ ਛਾਵੇਂ ਬਹਿਨੀ ਆ, ਕਰ ਛਤਰੀ ਦੀ ਛਾਂ ਛਾਵੇਂ ਬਹਿਨੀ ਆ।
ਗੱਲ ਸੁਣਨ ਵਾਲੀ ਹੈ, ਇਹ ਪੱਲੇ ਬੰਨਣ ਵਾਲੀ ਗੱਲ ਵੀ ਹੈ ਤੇ ਸੁਣਨ ਵਾਲੀ ਗੱਲ ਵੀ ਹੈ
ਕਿ ਬਗਾਨੇ ਪਿੰਡ ਬਹੁਤੀ ਗੇੜੀ ਵੀ ਨਹੀਂ ਲਾਈਦੀ।
ਆ ਤਾਂ ਬਿਲਕੁਲ ਸੱਚ ਆਖਿਆ ਬਾਈ ਜੀ।
ਹੋ ਬਗਾਨੇ ਪਿੰਡ ਬਹੁਤੀ ਗੇੜੀ ਵੀ ਨਹੀਂ ਲਾਈਦੀ, ਬਹੁਤੀ ਗੇੜੀ ਵੀ ਨਹੀਂ ਲਾਈਦੀ, ਆਪਣੇ ਮੁਹੱਲੇ ਨੀ ਕੁੜੀ ਟਕਾਈ ਦੀ, ਕੁੜੀ ਟਕਾਈ ਦੀ।
ਇਹ ਗੱਲਾਂ ਸੱਚੀਆਂ ਕੌੜੀਆਂ, ਪਰ ਇਹ ਗੱਲਾਂ ਬਿਲਕੁਲ ਰਾਈਟ ਹੈ ਜੋ ਕਹਿ ਰਹੇ ਆ। ਤੁਹਾਡੀ ਭਾਸ਼ਾ ਦੇ ਵਿੱਚ, ਮੇਰੀ ਭਾਸ਼ਾ ਦੇ ਵਿੱਚ ਜੋ ਮੈਂ ਕਹਿ ਰਿਹਾ, ਜੋ ਸਮਝ ਆਉਣੀਆਂ ਨੇ, ਇਹ ਉਹ ਗੱਲਾਂ ਨੇ, ਕੋਈ ਘੁਮਾ ਫਿਰਾ ਕੇ ਨਹੀਂ ਹੈ। ਪਿੰਡ ਦੀਆਂ ਕੁੜੀਆਂ ਭੈਣਾਂ ਹੁੰਦੀਆਂ ਨੇ, ਧੀਆਂ ਹੁੰਦੀਆਂ ਨੇ, ਉਹਨਾਂ ਨੂੰ ਆਸ਼ੀਰਵਾਦ ਦੇਈਦਾ, ਪਿੰਡ ਦੀ ਇੱਜ਼ਤ ਹੁੰਦੀ ਹੈ। ਸੋ ਇਸ ਕਰਕੇ ਇਸ ਚੀਜ਼ ਨੂੰ ਗੌਰ ਰੱਖਣਾ ਤੇ ਗੇੜੀ ਕਦੀ ਨਹੀਂ ਮਾਰਨੀ ਮੇਰਾ ਵੀਰ। ਮੇਰਾ ਅੱਜ ਤੱਕ ਦਾ ਰਿਕਾਰਡ ਆ, ਇਹ ਨਹੀਂ ਵੀ ਮੈਂ ਕਲਾਕਾਰ ਬਣ ਗਿਆ ਤੇ ਮੈਂ ਐਦਾਂ ਕਹਿਣ ਡਿਆ। ਜਦੋਂ ਮੈਂ ਕਦੀ ਅਸੀਂ ਸਕੂਲੋਂ ਵੀ ਜਾਣਾ, ਮੈਂ ਸਕੂਲੇ ਪੜ੍ਹਦਾ ਹੁੰਦਾ ਸੀ ਸਿੱਧਵੀਂ, ਕਿਸੇ ਮੁੰਡੇ ਨੇ ਜੇ, ਕਿਉਂਕਿ ਬਹੁਤ ਗੰਦੀ ਆਦਤ ਆ ਇੱਕ ਕਈ ਆਪਣੇ ਆਪਾਂ ਨੂੰ ਸਾਰਿਆਂ ਨੂੰ, ਜਿਹੜੇ ਜਿਹੜੇ ਇਹ ਕਰਦੇ ਆ ਚੀਜ਼ਾਂ, ਉਹ ਆਪਣੇ ਆਪ ਹੀ ਅੰਦਰੋਂ ਅੰਦਰ ਹੀ ਸ਼ਰਮਿੰਦੇ ਹੋਣਗੇ ਮੈਨੂੰ ਲੱਗਦਾ ਹੁਣ। ਜਦੋਂ ਕਿਤੇ ਕੁੜੀ ਤੁਰੀ ਜਾਂਦੀ ਹੈ ਨਜਾਇਜ਼ ਹੀ, ਕੋਈ ਗੱਲ ਨਹੀਂ ਕੋਈ ਬਾਤ ਨਹੀਂ, ਕੁੜੀ ਤੁਰੀ ਜਾਂਦੀ ਹੈ, ਛੱਡ ਆਈਏ, ਉਹਦੇ ਫਿਰ ਭਰਾ ਛੱਡਣ ਆਉਂਦੇ ਬਾਅਦ ਚੋਂ ਅਗਲੇ ਨੂੰ, ਛੱਡ ਆਈਏ, ਦੱਸ ਕੋਈ ਬੰਦਿਆਂ ਵਾਲੀ ਗੱਲ ਥੋੜੀ ਹੈ। ਮੇਰੀ ਅੱਜ ਤੱਕ ਦਾ ਮੇਰਾ ਰਿਕਾਰਡ ਆ, ਜਿੱਦਾਂ ਮਰਜ਼ੀ ਆ, ਮੈਂ ਕਦੀ ਮੈਂ ਕਦੀ ਗੇੜੀ ਨਹੀਂ ਮਾਰੀ, ਨਾ ਮੈਂ ਕਦੀ ਕਿਸੇ ਕੁੜੀ ਨੂੰ ਕਮੈਂਟ ਕੀਤਾ। ਠੀਕ ਆ, ਮੈਂ ਕਿਹਾ ਜੋ ਹੋਣਾ ਹੁੰਦਾ ਬੰਦਾ ਆਪ ਹੀ ਹੋ ਜਾਂਦਾ ਹੁੰਦਾ, ਕੋਈ ਗੇੜੀ ਗੂੜੀ ਮਾਰਨ ਦੀ ਲੋੜ ਨਹੀਂ ਹੁੰਦੀ, ਜਿਹੜੀ ਸਿੱਧੀ ਗੱਲ ਹੈ। ਤੁਸੀਂ ਫੈਨ ਆ ਸਾਰੇ, ਪਿਆਰ ਕਰਦੇ ਹੋ, ਇਸ ਕਰਕੇ ਤੁਹਾਨੂੰ ਇਹ ਗੱਲਾਂ ਦੱਸ ਰਿਹਾ, ਤੁਹਾਡੇ ਕਰਕੇ ਮੈਂ। ਸੋ ਇਸ ਕਰਕੇ ਵਧੀਆ ਕੰਮ ਕਰਨੇ ਆ, ਬੇਬੇ ਬਾਪੂ ਦਾ ਨਾਂ ਉੱਚਾ ਕਰਨਾ ਕਿ ਨਾ ਕਿ ਬੇਬੇ ਬਾਪੂ ਦਾ ਨਾਂ ਖਰਾਬ ਕਰਨਾ।
ਹੋ ਬਗਾਨੇ ਪਿੰਡ ਬਹੁਤੀ ਗੇੜੀ ਵੀ ਨਹੀਂ ਲਾਈਦੀ, ਆਪਣੇ ਮੁਹੱਲੇ ਨੀ ਕੁੜੀ ਟਕਾਈ ਦੀ, ਨੀ ਕੁੜੀ ਟਕਾਈ ਦੀ। ਝੂਠੇ ਬੰਦੇ ਦੀ ਨਾ ਕਦੀ ਸਾਈਡ ਲਈਦੀ, ਕਦੀ ਸਾਈਡ ਲਈਦੀ। ਪੁੱਠੀ ਜੀ ਸਲਾਹ ਵੀ ਕਿਸੇ ਨੂੰ ਨਹੀਂ ਦੇਈਦੀ, ਕਿਸੇ ਨੂੰ ਨਹੀਂ ਦੇਈਦੀ। ਹੋ ਬੰਦੇ ਆਪਣੇ ਨੂੰ ਨਹੀਂ ਉਹ ਮਿਸਗਾਈਡ ਕਰੀਦਾ। ਹੋ ਮੈਂ ਕਿਹਾ ਅਨਨੋਨ ਬੰਦਾ ਨਹੀਂ ਉਹ ਐਡ ਕਰੀਦਾ, ਅਨਨੋਨ ਬੰਦਾ ਨਹੀਂ ਐਡ ਕਰੀਦਾ,
ਅਨਨੋਨ ਬੰਦਾ ਨਹੀਂ ਐਡ ਕਰੀਦਾ, ਫਾਲਤੂ ਬੰਦਾ ਨਹੀਂ ਐਡ ਕਰੀਦਾ, ਫਾਲਤੂ ਬੰਦਾ ਨਹੀਂ ਐਡ ਕਰੀਦਾ, ਅਨਨੋਨ ਬੰਦਾ ਨਹੀਂ ਐਡ ਕਰੀਦਾ, ਅਨਨੋਨ ਬੰਦਾ ਨਹੀਂ ਐਡ ਕਰੀਦਾ, ਅਨਨੋਨ ਬੰਦਾ ਨਹੀਂ ਐਡ ਕਰੀਦਾ, ਫਾਲਤੂ ਬੰਦਾ ਨਹੀਂ ਐਡ ਕਰੀਦਾ, ਅਨਨੋਨ ਬੰਦਾ ਨਹੀਂ ਐਡ ਕਰੀਦਾ, ਅਨਨੋਨ ਬੰਦਾ ਨਹੀਂ ਐਡ ਕਰੀਦਾ,
ਅਨਨੋਨ ਬੰਦਾ ਨਹੀਂ ਐਡ ਕਰੀਦਾ।
ਚੰਗਾ ਲੱਗਾ ਮੇਰਾ ਵੀਰ, ਤਾੜੀਆਂ ਜ਼ੋਰਦਾਰ ਮਾਰ ਦਿਓ।
ਕੜਾ।
ਮਿਹਰਬਾਨੀ, ਸ਼ੁਕਰੀਆ। ਇਹ ਸੀ ਸੱਚੀਆਂ ਗੱਲਾਂ ਜੋ ਕੌੜੀਆਂ ਵੀ ਸੀ ਤੇ।